ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦਰਸ਼ਕੋ, ਅੱਜ ਸਤਨਾਮ ਜੀ ਸਾਡੇ ਨਾਲ ਫਿਰ ਜੁੜ ਚੁੱਕੇ ਆ। ਅਹਿਮ ਮੁੱਦੇ ਤੇ ਗੱਲਬਾਤ ਕਰਦੇ ਆ। ਕੀ ਮੁੱਦਾ ਹੈ, ਸਤਨਾਮ ਜੀ ਆਪ ਹੀ ਦੱਸਣਗੇ। ਸਤਿ ਸ਼੍ਰੀ ਅਕਾਲ ਸਤਨਾਮ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਨਾਮ ਜੀ, ਇੱਕ ਪਿਛਲੇ ਲੰਮੇ ਸਮੇਂ ਤੋਂ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ ਖਨੌਰੀ ਬਾਰਡਰ। ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦਰਸ਼ਕਾਂ ਨਾਲ ਆਪਣੇ ਵਿਚਾਰ ਸਾਂਝੇ ਕਰੋ ਜੀ।
ਦੇਖੋ ਪ੍ਰਦੀਪ ਜੀ, ਇਹ ਪੰਜਾਬ ਦਾ ਭਖਦਾ ਮੁੱਦਾ ਹੈਗਾ।
ਜੀ।
ਹਰ ਜਿਹੜਾ ਮੀਡੀਆ ਕਰਮੀ ਆ, ਉਹਨੂੰ ਇਹਦੇ ਤੇ ਖੁੱਲ੍ਹ ਕੇ ਚਰਚਾ ਕਰਨੀ ਜਿਹੜੀ ਉਹ ਬਣਦੀ ਆ।
ਜੀ।
ਇਸ ਕਾਰਨ ਕਿ ਮੀਡੀਆ ਚੌਥਾ ਥੰਮ੍ਹ ਹੋਣ ਦੇ ਨਾਤੇ ਆਪਣੀ ਰਾਏ ਜਿਹੜੀ ਉਹ ਜ਼ਰੂਰ ਦੇਣ ਦਾ ਹੱਕਦਾਰ ਆ।
ਠੀਕ ਹੈ ਜੀ।
ਦੇਣੀ ਵੀ ਚਾਹੀਦੀ ਆ। ਦੂਸਰੀ ਗੱਲ, ਜਿਵੇਂ ਤੁਸੀਂ ਕੀਤਾ ਹੈ ਵੀ ਇਹ ਜਿਹੜੀਆਂ ਮੰਗਾਂ ਕੋਈ ਪਿਛਲੇ ਕਮਿਸ਼ਨ ਬਣਾਏ ਸੀ, ਸਵਾਮੀਨਾਥਨ ਕਮਿਸ਼ਨ ਜਾਂ ਹੋਰ ਤਰ੍ਹਾਂ ਕਈ ਕਈ ਸਰਕਾਰਾਂ ਜਿਵੇਂ ਜਿਵੇਂ ਆਈਆਂ, ਉਹਨਾਂ ਨੇ ਆਪਣਾ ਸਿਸਟਮ ਚਲਾਉਣ ਲਈ ਨਾਟਕਬਾਜ਼ੀ ਕੀਤੀ, ਉਹਨਾਂ ਦੀਆਂ ਕਮਿਸ਼ਨ ਬਣਾਏ, ਕਮਿਸ਼ਨਾਂ ਨੇ ਫਸਲਾਂ ਦੇ ਰੇਟ ਜਿਹੜੇ ਉਹ ਤੈਅ ਕੀਤੇ।
ਜੀ।
ਪਰ ਜਦੋਂ ਤੈਅ ਕਰਕੇ ਜਿਹੜੀਆਂ ਫਾਈਲਾਂ ਸੀਗੀਆਂ, ਫਾਈਲਾਂ ਉਹ ਦੇ ਦਿੱਤੀਆਂ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਚਲਾਉਣ ਵਾਲੀ ਲੀਡਰਸ਼ਿਪ ਆ।
ਜੀ।
ਜਦੋਂ ਉਹ ਲੀਡਰਸ਼ਿਪ ਨੇ ਦੇਖਿਆ ਇਹ ਵੀ ਉਹਨਾਂ ਨੂੰ ਪਤਾ ਨਹੀਂ ਉਹਨਾਂ ਦੇ ਕੀ ਲੱਗਿਆ, ਉਹ ਫਾਈਲਾਂ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਬੰਦ ਕਰਕੇ ਜਿਹੜੀਆਂ ਸੀ ਉਹ ਰੱਖੀਆਂ ਗਈਆਂ ਸੀ।
ਠੀਕ ਹੈ।
ਉਹਨਾਂ ਨੂੰ ਖੁਲਵਾਉਣ ਵਾਸਤੇ ਪਿੱਛੇ ਵੀ ਇੱਕ ਬਹੁਤ ਤਕੜਾ ਸੰਘਰਸ਼ ਵਿੱਢਿਆ ਗਿਆ ਸੀ, ਜਿਹੜਾ ਕਿ ਕਿਸਾਨਾਂ ਵੱਲੋਂ ਦਿੱਲੀ ਮੋਰਚਾ ਲਾਇਆ ਗਿਆ ਸੀ। ਉੱਥੇ ਕੁਛ ਕੁ ਜਿਹੜੇ ਹੈਗੇ ਸੀਗੇ ਸਿਆਸੀ ਲੀਡਰ ਸੀ, ਉਹਨਾਂ ਦੀ ਪੜਤਬਾਜ਼ੀ ਕਰਕੇ, ਉਹਨਾਂ ਦੇ ਵਿੱਚ ਘੁਸਪੈਠ ਕਰਨ ਕਰਕੇ ਵੀ ਜਿੰਨੀ ਸਫਲਤਾ ਲੈ ਕੇ ਉਹ ਧਰਨਾ ਮੁਅੱਤਲ ਹੋਣਾ ਚਾਹੀਦਾ ਸੀ, ਓਨੀ ਸਫਲਤਾ ਉਸ ਸਮੇਂ ਧਰਨਾਕਾਰੀਆਂ ਨੂੰ ਜਾਂ ਕਿਸਾਨ ਆਗੂਆਂ ਨੂੰ ਉਹ ਹਾਸਲ ਨਹੀਂ ਹੋ ਸਕੀ। ਇਸ ਕਰਕੇ ਉਸ ਤੋਂ ਬਾਅਦ 'ਚ ਤੁਰੰਤ ਜਿਹੜਾ ਇਲੈਕਸ਼ਨ ਆ ਗਿਆ, ਉਹ ਸਰਕਾਰ ਦੀ ਚਾਲ ਹੀ ਸੀਗੀ। ਤੇ ਉਹ ਇਲੈਕਸ਼ਨ ਦੇ ਵਿੱਚ ਕੁਛ ਕੁ ਜਿਹੜੇ ਹੈਗੇ ਸੀ, ਇਹ ਕਿਸਾਨਾਂ ਦੇ ਵਿੱਚ ਵੀ ਮੈਂ ਕਹੂੰਗਾ ਵੀ ਕੋਈ ਕੋਈ ਜਗ੍ਹਾ ਦੇ ਉੱਤੇ ਚੌਧਰਬਾਜ਼ੀ, ਐਂਕੜਬਾਜ਼ੀ, ਹੰਕਾਰ ਹੈਗਾ ਹੈ। ਜਿਸ ਕਾਰਨ ਉਹ ਇਸ ਚੋਣ ਮੈਦਾਨ ਵਿੱਚ ਉਤਰ ਗਏ, ਸਰਕਾਰ ਨੂੰ ਮੌਕਾ ਮਿਲ ਗਿਆ। ਉਹਨਾਂ ਨੇ ਇਹਨਾਂ ਨੂੰ ਖੇਰੂੰ ਖੇਰੂੰ ਕਰਕੇ ਤੇ ਜਿਹੜੀਆਂ ਜਥੇਬੰਦੀਆਂ ਸੀ ਉਹਨਾਂ ਨੂੰ ਚਾਰ ਚੁਫੇਰੇ ਖਿਲਾਰ ਦਿੱਤਾ। ਜਦੋਂ ਖਿਲਾਰਤਾ, ਇਹਨਾਂ ਦੀ ਤਾਕਤ ਘਟ ਗਈ ਤੇ ਜਿਹੜੀਆਂ ਤਾਂ ਵਫਾਦਾਰ ਸੀਗੀਆਂ ਕਿਸਾਨ ਯੂਨੀਅਨਾਂ, ਉਹਨਾਂ ਦੇ ਆਗੂ, ਉਹ ਤਾਂ ਸੰਘਰਸ਼ ਲੜੀ ਗਏ। ਤੇ ਜਿਹੜੇ ਸੀ ਕੁਛ ਕੁ ਜਿਵੇਂ ਰੁਲਦੂ ਸਾਹਿਬ ਆ, ਮਾਨ ਸਾਹਿਬ ਜੀ, ਇੱਕ ਹੋਰ ਹੈਗੇ ਆਪਣੇ ਜੀ, ਕਈ ਤਿੰਨ ਚਾਰ ਜਥੇਬੰਦੀਆਂ, ਮੈਂ ਨਾਂ ਨਹੀਂ ਲੈਂਦਾ ਸਾਰਿਆਂ ਦਾ। ਤੇ ਇਸ ਕਰਕੇ ਇਹ ਜਿਹੜੇ ਸੀਗੇ, ਇਹ ਪਤਾ ਨਹੀਂ ਕਿਸ ਵਜ੍ਹਾ ਨਾਲ ਕਿਸ ਕਿਸ ਮਸਲੇ ਦੇ ਵਿੱਚ ਉਲਝ ਕੇ ਪੰਜਾਬ ਦੇ ਵਿੱਚ ਲੱਗੇ ਰਹੇ। ਤੇ ਉਹ ਜਿਹੜਾ ਡੱਲੇਵਾਲ ਸਾਹਿਬ ਸੀਗਾ, ਜਦੋਂ ਉਹਨੂੰ ਪਤਾ ਲੱਗਿਆ ਵੀ ਉਹ ਕੈਂਸਰ ਦਾ ਮਰੀਜ਼ ਆ, ਉਹਦੇ ਦਿਮਾਗ ਨੇ ਮੈਨੂੰ ਲੱਗਦਾ ਵੀ ਇੱਥੋਂ ਤੱਕ ਕੰਮ ਕੀਤਾ ਵੀ ਜਾਂਦੇ ਜਾਂਦੇ ਚੱਜ ਦਾ ਕੰਮ ਕਰ ਦਈਏ। ਤੇ ਇਸ ਕਰਕੇ ਉਹ ਬੈਠ ਗਏ ਮਰਨ ਵਰਤ ਤੇ। ਉਸ ਤੋਂ ਬਾਅਦ 'ਚ ਫਿਰ ਇੱਕ ਬੰਦ ਦੀ ਕਾਲ ਆਈ ਜੀ ਪੂਰੇ ਪੰਜਾਬ 'ਚ।
30 ਦਸੰਬਰ।
ਇਸ ਚੀਜ਼ 30 ਦਸੰਬਰ, 30 ਦਸੰਬਰ ਨੂੰ ਵੀ ਜਿਹੜੇ ਲੋਕ ਸੀ ਤੇ ਦੁਕਾਨਦਾਰ ਜਾਂ ਵਪਾਰੀ ਸੀ, ਉਹਨਾਂ ਨੇ ਪੂਰਾ ਸੰਕੇਤ ਦੇ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ।
ਡੱਲੇਵਾਲ ਦੇ ਨਾਲ।
ਹਾਂਜੀ, ਪਰ ਡੱਲੇਵਾਲ ਦੇ ਨਾਲ ਹੋਣ ਦਾ ਫਾਇਦਾ ਕੋਈ ਨਾ ਹੋਇਆ ਇਸ ਕਰਕੇ, ਕਿਉਂਕਿ ਜਿਹੜੀ ਕੇਂਦਰ ਸਰਕਾਰ ਆ ਨਾ, ਕੇਂਦਰ ਸਰਕਾਰ ਪੰਜਾਬ ਦੇ ਵਿੱਚ ਆਪਣੇ ਪੈਰ ਜਮਾਉਣ ਵਾਸਤੇ ਨਾ ਹਰ ਇੱਕ ਤਰ੍ਹਾਂ ਦੀ ਚਾਲ ਆ ਜਿਹੜੀ ਉਹ ਪੰਜਾਬ 'ਚ ਚੱਲੀ ਜਾ ਰਹੀ ਆ।
ਹੱਥਕੰਡੇ ਵਰਤ
ਹੱਥਕੰਡੇ ਵਰਤੇ ਜਾ ਰਹੇ ਆ, ਕਿਉਂਕਿ ਜਿਹੜੇ ਕਾਨੂੰਨ ਆ, ਕਾਨੂੰਨ ਪ੍ਰਧਾਨ ਮੰਤਰੀ ਤੇ ਉਹਦੇ ਮੰਤਰੀ ਮੰਡਲ ਦੇ ਹਿੱਸੇ ਆਉਂਦੇ ਆ, ਜਾਂ ਬਣਾਉਣੇ ਜਾਂ ਰੱਦ ਕਰਨੇ। ਤੇ ਜਿਹੜਾ ਧਰਨਾ ਜਾ ਕੇ ਪੰਜਾਬ 'ਚ ਲਾ ਕੇ ਤੇ ਪੰਜਾਬ ਬੰਦ ਕੀਤਾ ਜਾਂਦਾ ਹੈ, ਉਹਦੇ ਨਾਲ ਸੂਬੇ ਤੇ ਜਿਹੜਾ ਆਰਥਿਕ ਬੋਝ ਆ ਉਹ ਜ਼ਿਆਦਾ ਪੈਂਦਾ, ਕੰਮਕਾਰ ਪ੍ਰਭਾਵਿਤ ਹੁੰਦਾ ਹੈ। ਕਿਉਂਕਿ ਉਹਦੇ ਵਿੱਚ ਪੰਜਾਬ ਬੰਦ ਰੱਖਣ ਨਾਲ ਦਿੱਲੀ ਦਾ ਕੋਈ ਨੁਕਸਾਨ ਨਹੀਂ ਹੋਇਆ। ਉਹਦੇ ਵਿੱਚ ਨੁਕਸਾਨ ਹੋਇਆ ਸਿਆਸੀ ਲੀਡਰਾਂ ਦਾ। ਜੇਕਰ ਅੱਜ ਡੱਲੇਵਾਲ ਨੂੰ ਕੋਈ, ਪ੍ਰਮਾਤਮਾ ਨਾ ਕਰੇ, ਕਿਉਂਕਿ ਇੱਕ ਸਰੀਰ ਨਾਲ ਵੀ ਬਜ਼ੁਰਗ ਵਿਅਕਤੀ ਆ, ਬੈਠੇ ਭੁੱਖ ਹੜਤਾਲ ਤੇ ਆ, ਜੇ ਕੋਈ ਹੀਮ ਕੀਮ ਹੋ ਜਾਂਦੀ ਆ ਨਾ, ਇਹਦਾ ਸਭ ਤੋਂ ਮਾੜਾ ਅਸਰ ਕਿਸ ਜਗ੍ਹਾ ਪੈਣਾ ਹੈ? ਪੰਜਾਬ ਦੇ ਸਿਆਸੀ ਪਾਰਟੀਆਂ ਤੇ, ਜਿਹੜੀਆਂ ਅੱਜ ਚੁੱਪ ਕਰਕੇ ਬੈਠੀਆਂ।
ਠੀਕ ਹੈ। ਬੈਠੀਆਂ।
ਕਿਉਂਕਿ ਜਦੋਂ ਟਾਈਮ ਆਇਆ, ਇੱਥੇ ਸਭ ਕੁਝ ਹੋਣਾ ਹੈ। ਇੱਥੇ ਇਹਨਾਂ ਨੂੰ ਇਹ ਜਿਵੇਂ ਅੱਗੇ ਹੋਈ ਸੀ, ਇਹ ਸਿਆਸੀ ਲੀਡਰਾਂ ਵਾਸਤੇ ਇੱਕ ਖਤਰੇ ਦੀ ਘੰਟੀ ਆ ਜਿਹੜਾ ਡੱਲੇਵਾਲ ਸਾਹਿਬ ਦਾ ਜਾਨੀ ਨੁਕਸਾਨ ਆ। ਜਦੋਂ ਇਹ ਨੁਕਸਾਨ ਹੁੰਦਾ ਹੈ, ਤੁਸੀਂ ਸਮਝ ਲਓ ਵੀ ਉਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿਆਸੀ ਲੀਡਰ ਆ, ਉਹਨਾਂ ਤੇ ਨੌਬਤ ਕਿੰਨੀ ਆਊਗੀ ਪੰਜਾਬ ਦੇ ਵਿੱਚ ਜਾ ਕੇ। ਤੇ ਇਹ ਸਾਰੀ ਸ਼ਰਾਰਤ ਕੇਂਦਰ ਸਰਕਾਰ ਦੀ ਆ। ਮਿਲਣ ਮਿਲਾਉਣ ਨਾਲ, ਮਸਲੇ ਹੱਲ ਕਰਨ ਨਾਲ ਗੱਲ ਵੀ ਕਿੱਡੀ ਕੁ ਹੈਗੀ ਆ। ਮੈਂ ਇੱਥੇ ਬੀਜੇਪੀ ਦੇ ਲੀਡਰਾਂ ਨੂੰ ਵੀ ਕੁਝ ਕਹਿਣਾ ਚਾਹੁੰਦਾ। ਕਈ ਵਾਰੀ ਆ ਜਾਂਦੇ ਆ ਜੀ, ਹਰਜੀਤ ਸਿੰਘ ਆਏ ਆ ਜਿਉਂ, ਇਹਨਾਂ ਦੀ ਕੋਈ ਫੁੱਟੀ ਕੌਡੀ ਦੀ ਢੂਈ ਨਹੀਂ ਮਾਰਦਾ ਉੱਥੇ। ਬੋਲਣ ਲਈ ਇਹਨਾਂ ਨੂੰ ਰੱਖਿਆ ਹੋਇਆ, ਐਵੇਂ ਬਿਆਨ ਦਵਾਈ ਜਾਂਦੇ ਆ। ਨਹੀਂ ਤਾਂ ਹੁਣ ਹਰਜੀਤ ਸਿੰਘ ਹੁਣਾਂ ਨੂੰ ਪਤਾ ਨਹੀਂ ਗਾ ਵੀ ਜੇ ਡੱਲੇਵਾਲ ਦੀ ਸਿਹਤ ਨਾਲ ਕੁਝ ਖਿਲਵਾੜ ਹੁੰਦਾ ਹੈ, ਗਰੇਵਾਲ, ਉਹਨਾਂ ਨੂੰ ਕੁਝ ਸਿਹਤ ਨਾਲ ਖਿਲਵਾੜ ਹੁੰਦਾ ਹੈ ਤੇ ਉਹਨਾਂ ਨੂੰ ਇਹ ਪਤਾ ਨਹੀਂ ਪੰਜਾਬ 'ਚ ਮਾਹੌਲ ਕਿਹੋ ਜਿਹਾ ਪੈਦਾ ਹੋਊ।
ਹਰਜੀਤ ਸਿੰਘ ਗਰੇਵਾਲ।
ਇਸ ਕਰਕੇ ਚੁੱਪ ਆ, ਕਿਉਂਕਿ ਉਹਨਾਂ ਨੂੰ ਇਹ ਆ ਵੀ ਇਹ ਜਿਹੜੀ ਆਮ ਪਾਰਟੀ ਦੀ ਸਰਕਾਰ ਆ, ਉਹ ਹਜਮ ਨਹੀਂ ਹੋ ਰਹੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਫੇਲ ਕਰਨ ਵਾਸਤੇ ਇਹ ਸਾਰਾ ਜਿਹੜਾ ਸਿਸਟਮ ਆ ਨਾ, ਮੈਂ ਇਹ ਨਹੀਂ ਕਹਿੰਦਾ ਵੀ ਡੱਲੇਵਾਲ ਸਾਹਿਬ ਇਸ 'ਚ ਕੋਈ ਕਸੂਰਵਾਰ ਆ, ਨਹੀਂ, ਇਹਦੇ ਵਿੱਚ ਕਿਸਾਨ ਲੀਡਰ ਹੀ ਜ਼ਿੰਮੇਵਾਰ ਬੈਠੇ ਆ ਜਿਹੜੇ ਕਿ ਹੁਣ ਇਕੱਲਾ ਡੱਲੇਵਾਲ ਸਾਹਿਬ ਵੀ ਕੀ ਕਰੇ, ਉਹ ਵੱਧ ਤੋਂ ਵੱਧ ਅੱਕ ਕੇ ਮਰਨ ਵਰਤ ਹੀ ਬਹਿ ਸਕਦਾ। ਤੇ ਲੇਕਿਨ ਜਿਹੜਾ ਨੁਕਸਾਨ ਹੋਣਾ ਉਹ ਪੰਜਾਬ ਦਾ ਹੀ ਹੋਣਾ, ਕੱਲ੍ਹ ਨੂੰ ਵੀ ਹੋਣਾ। ਤੇ ਨਾ ਉੱਥੇ ਕਿਸੇ ਨੇ ਅਜੇ ਮੰਗਾਂ ਮੰਗਣੀਆਂ ਤੇ ਨਾ ਇਹਨਾਂ ਨੇ ਮੰਨਣਾ ਹੋਣਾ। ਇੱਕ ਛੱਡ ਕੇ ਭਾਵੇਂ 20 ਸਿੱਖ ਜਥੇਬੰਦੀਆਂ ਦੇ ਆਗੂ ਭੁੱਖ ਹੜਤਾਲ ਤੇ ਰਹਿ ਜਾਣ, ਜਿੰਨਾ ਚਿਰ ਇਹਨਾਂ ਦੇ ਵਿੱਚੋਂ ਹੈਂਕੜਬਾਜੀ ਤੇ ਹੰਕਾਰ ਨਹੀਂ ਜਾਂਦਾ, ਓਨਾ ਚਿਰ ਕੇਂਦਰ ਸਰਕਾਰ ਨਾ ਕਿਸਾਨਾਂ ਨੂੰ ਤੇ ਨਾ ਪੰਜਾਬ ਨੂੰ ਇੱਕ ਦੁੱਕੀ ਖੋਟੀ ਕੌਡੀ ਵੀ ਨਹੀਂ ਦੇਣ ਵਾਲੀ।
ਅੱਛਾ, ਕੀ ਲੱਗਦਾ ਹੈ ਤੁਹਾਨੂੰ ਵੀ ਜਿਵੇਂ ਡੱਲੇਵਾਲ ਸਾਹਿਬ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਪਿਛਲੇ ਲੰਮੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਆ, ਕਿ ਮੋਦੀ ਨੂੰ ਚਾਹੀਦਾ ਹੈ ਕਿ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਕਿਸਾਨ ਯੂਨੀਅਨ ਦੀਆਂ, ਜਾਂ ਕੋਈ ਹਾਈ ਕੋਰਟ ਨੂੰ ਜਾਂ ਸੁਪਰੀਮ ਕੋਰਟ ਨੂੰ ਸਖਤ ਆਦੇਸ਼ ਦੇਣੇ ਚਾਹੀਦੇ ਆ ਮਾਣਯੋਗ ਨਰਿੰਦਰ ਮੋਦੀ ਨੂੰ? ਕਿਉਂ ਨਹੀਂ ਦਿੰਦੀਆਂ ਹਾਈ ਕੋਰਟਾਂ ਆਦੇਸ਼? ਜਾਂ ਨਰਿੰਦਰ ਮੋਦੀ ਇੱਕ ਕਠਪੁਤਲੀ ਬਣ ਕੇ ਰਹਿ ਗਿਆ ਹੈ ਅੰਬਾਨੀਆਂ ਅਡਾਨੀਆਂ ਦੀ? ਇਹਦੇ ਬਾਰੇ ਕੀ ਕਹੋਗੇ?
ਹੁਣ ਦੇਖੋ ਜੀ, ਪਹਿਲਾਂ ਤੁਸੀਂ ਗੱਲ ਕੀਤੀ ਆ ਵੀ ਅਦਾਲਤਾਂ ਜਿਹੜੀਆਂ, ਇਹ ਅਦਾਲਤਾਂ ਨਾ, ਇਹ ਜੱਜ ਕਮਿਸ਼ਨ, ਇਹ ਸਭ ਇੱਥੋਂ ਨਿਕਲ ਕੇ ਹੀ ਗਏ ਹੁੰਦੇ ਆ।
ਜੀ।
ਸਰਕਾਰਾਂ ਤੋਂ ਸਾਰੇ ਡਰਦੇ ਆ। ਸਰਕਾਰਾਂ ਕੋਲੇ ਗੁੰਡੇ ਵੀ ਹੁੰਦੇ ਆ, ਸਰਕਾਰਾਂ ਕੋਲੇ ਜਾਨੀ ਨੁਕਸਾਨ ਕਰਨ ਵਾਲੇ ਵੀ ਹੁੰਦੇ ਆ। ਸੋ ਇਹੋ ਜਿਹੀ ਕੋਈ ਜਿਹੜੀ ਹੈਗੀ ਆ ਹਾਈ ਕੋਰਟ ਆ, ਸੁਪਰੀਮ ਕੋਰਟ ਆ, ਉਹ ਕਦੇ ਵਾਸਤੇ ਵੀ ਜਿਹੜੀ ਇਹਨਾਂ ਤੋਂ ਬਾਹਰ ਨਹੀਂ ਹੈਗੀ। ਜੋ ਇਹਨਾਂ ਨੇ ਕਹਿਣਾ ਹਾਈ ਕੋਰਟਾਂ ਨੇ ਤੇ ਸੁਪਰੀਮ ਕੋਰਟਾਂ ਨੇ ਉਹੀ ਕਰਨਾ ਹੈ। ਕਿਉਂਕਿ ਇੱਕ ਦੂਜੀ ਗੱਲ ਤੁਸੀਂ ਕੀਤੀ ਵੀ ਜਿਹੜੀ ਅਡਾਨੀਆਂ ਅੰਬਾਨੀਆਂ ਦੀਆਂ, ਅਡਾਨੀਆਂ ਅੰਬਾਨੀਆਂ ਦਾ ਵੀ ਠੀਕ ਆ ਸਿੱਕਾ ਚੱਲਦਾ, ਉਹਨਾਂ ਕੋਲੇ ਪੈਸਾ ਹੈ। ਪੈਸਾ ਇਸ ਕਰਕੇ ਆ ਕਿ ਉਹ ਜਿਹੜੇ ਆ ਉਹਨਾਂ ਦੇ ਨਾਲ ਸਰਕਾਰ ਦੀ ਸਪੋਰਟ ਆ, ਇਸ ਕਰਕੇ ਹੀ ਅਡਾਨੀ ਅੰਬਾਨੀ ਆ ਜਿਹੜੇ ਉਹ ਸਰਕਾਰ ਨੂੰ ਚੰਗੇ ਲੱਗਦੇ ਆ, ਕਿਉਂਕਿ ਸਾਨੂੰ ਬਿਜਲੀ ਵੀ ਮਾਫ ਚਾਹੀਦੀ ਆ, ਜਿੱਥੋਂ ਕਮੀ ਪੈਂਦੀ ਆ।
ਬਿਲਕੁਲ।
ਸਾਨੂੰ ਫਸਲਾਂ ਦੇ ਰੇਟ ਵੀ ਵੱਧ ਚਾਹੀਦੇ ਆ, ਸਾਡੇ ਬੈਂਕਾਂ ਦੇ ਜਿਹੜੇ ਪੈਸੇ ਆ ਉਹ ਵੀ ਮਾਫ ਚਾਹੀਦੇ ਆ। ਤੇ ਆਪਾਂ ਇਹ ਸੋਚੀਏ ਵੀ ਇਹ ਸਭ ਕੁਝ ਕਰਕੇ ਸਰਕਾਰ ਚੱਲੂ ਕਿਵੇਂ? ਅੱਛਾ, ਜੇਕਰ ਚੱਲੂਗੀ ਤੇ ਜਾਂ ਤਾਂ ਉਹ ਸ਼ਰਾਬ ਮਾਫੀਆ ਤੋਂ ਚੱਲੂ ਤੇ ਜਾਂ ਅਡਾਨੀ ਅੰਬਾਨੀ ਵਰਗੇ ਜਿਹੜੇ ਵੱਡੇ ਲੋਕ ਆ ਉਹਨਾਂ ਦੇ ਸਰਮਾਏ ਨਾਲ ਚੱਲੂਗੀ। ਇਸ ਕਰਕੇ ਜਿੰਨੇ ਮਰਜ਼ੀ ਮਰਨ ਵਰਤੇ ਬਹਿ ਜਾਣ, ਅਡਾਨੀਆਂ ਅੰਬਾਨੀਆਂ ਨੂੰ ਵੀ ਕੋਈ ਅਸਰ ਨਹੀਂ ਪਹੁੰਚਣਾ ਕਿਸੇ ਕਿਸਾਨਾਂ ਦਾ। ਉਸ ਤੋਂ ਬਾਅਦ 'ਚ ਹੀ ਜਦੋਂ ਉਹਦਾ ਦਿੱਲੀ ਦੇ ਵਿੱਚ ਹੋਇਆ ਸੀ, ਉਸ ਤੋਂ ਬਾਅਦ 'ਚ ਪੰਜਾਬ ਦੇ ਵਿੱਚ ਵਾਧੂ ਜਿਹੜਾ ਹੈਗਾ ਉਹਨਾਂ ਨੇ ਪ੍ਰਸਾਰ ਕੀਤਾ ਅੰਬਾਨੀਆਂ ਅਡਾਨੀਆਂ ਨੇ, ਉਹਨਾਂ ਦੀਆਂ ਕੰਪਨੀਆਂ ਲੱਗ ਗਈਆਂ, ਮੋਲ ਬਣ ਗਏ, ਸਭ ਕੁਝ ਹੋਈ ਜਾਂਦਾ ਜੀ, ਉਹਨਾਂ ਨੂੰ ਕੋਈ ਅਸਰ ਨਹੀਂ ਪੈਂਦਾ।
ਅੱਛਾ, ਹੁਣ ਕੀ ਸੁਪਰੀਮ ਕੋਰਟ ਨੂੰ ਇਸ ਭੁੱਖ ਹੜਤਾਲ ਤੇ ਕੋਈ ਸਖਤ ਆਦੇਸ਼ ਦੇਣੇ ਚਾਹੀਦੇ ਨਰਿੰਦਰ ਮੋਦੀ ਨੂੰ ਕਿ ਨਹੀਂ? ਇਹਦੇ ਬਾਰੇ ਦੱਸੋ।
ਸੋ ਦਿੱਤੇ, ਬਹੁਤ ਵਾਰੀ ਦਿੱਤੇ ਆ। ਇਹ ਗੱਲਾਂ ਜਿਹੜੀਆਂ ਕੁਝ ਕਹਿਣ ਦੀਆਂ ਹੁੰਦੀਆਂ ਹੋਰ, ਇਹਨਾਂ ਨੂੰ ਅਮਲੀ ਜਾਮਾ ਜਿਹੜਾ ਉਹ ਪਾਉਣ ਵੇਲੇ ਨਾ ਕੁਝ ਹੋਰ ਚੀਜ਼ਾਂ ਹੁੰਦੀਆਂ। ਪਹਿਲੀ ਤਾਂ ਗੱਲ ਇਹ ਆ ਵੀ ਇੰਨਾ ਲੰਮਾ ਸਮਾਂ ਬੰਦਾ ਇੱਕ ਅੰਨ ਜਲ ਤਿਆਗ ਕੇ ਬੈਠਾ ਹੈ।
ਸੁਪਰੀਮ ਕੋਰਟਾਂ ਜਿਹੜੀਆਂ ਉਹ ਆਪਣੀ ਚਾਲ ਚੱਲ ਰਹੀਆਂ, ਜਿਹਨੇ ਦੀਵਾਨੀ ਦਾਅਵੇ ਦੇ ਕੇਸ ਆ ਵੀ ਚੱਲੀ ਜਾਣ ਦਿਓ, ਵੀ ਜਦੋਂ 12 ਆਨਿਆਂ ਦੇ ਵਿੱਚੋਂ 16 ਆਨਿਆਂ ਚੋਂ ਦੀਵਾਨੀ ਰਹਿ ਜੇ, ਇਹ ਤਾਂ ਫਿਰ ਸਾਡੀਆਂ ਕੋਰਟਾਂ ਤਾਂ ਉਦੋਂ ਫੈਸਲਾ ਕਰਦੀਆਂ ਵੀ ਜੇ ਤੁਸੀਂ ਮੰਨ ਲਓ ਤੁਸੀਂ ਕੇਸ ਕੀਤਾ, ਤੁਸੀਂ ਦੀਵਾਨੀ ਦਾਅਵੇ 'ਚ ਕੇਸ ਕੀਤਾ, ਅੱਛਾ ਉਹ ਕੇਸ ਤੁਸੀਂ ਜਿੱਤ ਜਾਂਦੇ ਹੋ, ਕੁਛ ਕਰ ਲਓ, ਪਰ ਤੁਹਾਡੇ ਪੁੱਤ ਪੋਤਰੇ ਜਾ ਕੇ ਉਹਦਾ ਫਾਇਦਾ ਲੈਣਗੇ। ਤੁਹਾਡੀ ਜ਼ਿੰਦਗੀ 'ਚ ਇਹ ਸਾਡੀਆਂ ਕੋਰਟਾਂ ਕੋਈ ਫਾਇਦਾ ਨਹੀਂ ਕਰਦੀਆਂ, ਕਿਉਂਕਿ ਇਹ ਤਾਂ ਉਹੀ ਊਠ ਦਾ ਬੁੱਲ ਡਿੱਗ ਪਿਆ ਚੁੱਕ ਲਿਆ। Lower court, high court, supreme court, ਬਸ ਆਹ ਤਿੰਨਾਂ ਥਾਵਾਂ ਤੋਂ ਹੀ ਬੰਦੇ ਦਾ ਸੁੱਕ ਸੁੱਕ ਕੇ ਬਿਰਖ ਹੋ ਜਾਂਦੇ। ਉਹ ਲਿਖਿਆ ਕਵਿਤਾ 'ਚ ਲਿਖਦੇ ਜਿਹੜੇ ਲੋਕ। ਤੁਸੀਂ ਅਦਾਲਤਾਂ ਦੀ ਕਮਾਈ ਤੁਸੀਂ ਨਹੀਂ ਖਾ ਸਕਦੇ। ਜੇ ਕੋਈ ਬੈਨੀਫਿਟ ਮਿਲੂਗਾ ਤਾਂ ਤੁਹਾਡੀਆਂ ਪੀੜ੍ਹੀਆਂ ਨੂੰ ਮਿਲੂਗਾ, ਉਦੋਂ ਨੂੰ ਤੁਸੀਂ ਕਿੱਥੇ ਹੋਣਾ। ਇਸ ਕਰਕੇ ਅਦਾਲਤਾਂ ਜਿਹੜੀਆਂ ਉਹ ਨਹੀਂ ਇੱਥੇ ਪੂਰਾ ਕੰਮ ਨਹੀਂ ਕਰ ਰਹੀਆਂ। ਜਿੱਥੇ ਕਿ ਇੱਕ ਜ਼ਮੀਨੀ ਜੰਗ ਆ, ਉੱਥੇ ਤੁਰੰਤ ਜਿਹੜੇ ਆਦੇਸ਼ ਹੋਣੇ ਚਾਹੀਦੇ ਆ। ਇੱਥੇ ਨਾ ਤਾਂ ਕਿਤੇ ਕੋਈ ਆਦੇਸ਼ ਦੀ ਪਾਲਣਾ ਕਰਦਾ, ਨਾ ਕੋਈ ਕਿਸੇ ਦੀ ਕੋਈ ਕਰਦਾ। ਇੱਥੇ ਤਾਂ ਸਿਰਫ
ਅੱਛਾ, ਇੱਕ ਚੀਜ਼ ਹੋਰ ਦੱਸੋ ਸਤਨਾਮ ਜੀ, ਇਸ ਸੰਕਟ ਦੀ ਘੜੀ 'ਚ, ਔਖੇ ਟਾਈਮ 'ਚ, ਕਿ ਤੁਹਾਨੂੰ ਕੀ ਲੱਗਦਾ ਹੈ, ਪੰਜਾਬ ਦੇ ਵਿੱਚ 40-42 ਕਿਸਾਨ ਯੂਨੀਅਨ ਦੀਆਂ ਜਥੇਬੰਦੀਆਂ ਨੇ, ਇਹਨਾਂ ਨੂੰ ਸਾਰਿਆਂ ਨੂੰ ਇਕਮੁੱਠ ਹੋਣ 'ਚ ਫਾਇਦਾ ਜਾਂ ਅੱਡੋ ਅੱਡ ਰਹਿਣ 'ਚ ਫਾਇਦਾ? ਤੁਹਾਡਾ ਕੀ ਵਿਚਾਰ ਇਸ ਮਸਲੇ 'ਚ?
ਦੇਖੋ, ਇਹ ਨਹੀਂ ਹੋ ਸਕਦੇ ਜੀ। ਇਹ ਜਦੋਂ ਉਦੋਂ ਹਾਈਜੈਕ ਹੋਇਆ ਹੈ ਨਾ ਪਿੱਛੋਂ ਦਿੱਲੀ ਵਾਲਾ ਮੋਰਚਾ, ਉੱਥੋਂ ਹੀ ਪਹਿਲਾਂ ਤਾਂ ਉੱਥੋਂ ਹੀ ਇਹਨਾਂ ਦੀ ਜਿਹੜੀ ਸੀ ਫੂਕ ਕੱਢ ਦਿੱਤੀ ਗਈ। ਉਸ ਤੋਂ ਬਾਅਦ 'ਚ ਜਲਦੀ ਇਲੈਕਸ਼ਨ ਕਰਾ ਦਿੱਤੇ। ਕੁਛ ਜਿਹੜੇ ਜਥੇਬੰਦੀਆਂ ਦੇ ਆਗੂ ਉਹ ਇਲੈਕਸ਼ਨਾਂ ਦੀ ਕਾਣ 'ਚ ਆ ਗਏ, ਕੁਛ ਆ ਗਏ ਸਿਆਸੀ ਲੀਡਰਾਂ ਦੀ ਪੈਂਠ 'ਚ, ਕੁਛ ਆ ਗਏ ਇੱਕ ਦੂਜੇ ਦੀ ਉਹ ਉੱਤਰ ਕਾਂਟੋਂ ਮੈਂ ਚੜ੍ਹਾਂ। ਜਦੋਂ ਇਹਨਾਂ ਸਾਰਿਆਂ ਦੇ ਵਿੱਚ ਸਵਾਰਥ ਆ ਗਈ, ਉਦੋਂ ਇਹਨਾਂ ਦੀ ਤਾਕਤ ਸੀ ਜਿਹੜੀ ਘਟ ਗਈ, ਕੇਂਦਰ ਸਰਕਾਰ ਦੀ ਜਿਹੜੀ ਦਿਮਾਗ ਦੀ ਸੋਚ ਸੀ ਉਹ ਵੱਧ ਗਈ। ਇਸ ਕਰਕੇ ਨਹੀਂ ਕੋਈ ਫਰਕ ਨਹੀਂ ਪੈਂਦਾ, ਇਕੱਠੇ ਨਹੀਂ ਹੋ ਸਕਦੇ, ਨਾ ਇਹਨਾਂ ਨੂੰ ਕਿਸੇ ਨੇ ਹੋਣ ਦੇਣਾ। ਹੁਣ ਵੇਲਾ ਬਹੁਤ ਦੂਰ ਚਲੇ ਗਿਆ, ਹੁਣ ਕਦੇ ਇਕੱਠ ਨਹੀਂ ਹੋਣਾ ਇਹਨਾਂ ਤੋਂ, ਇਕੱਠੇ ਨਹੀਂ ਹੋਇਆ ਜਾਣਾ ਇਹਨਾਂ ਤੋਂ।
ਠੀਕ ਹੈ ਜੀ, ਮਿਹਰਬਾਨੀ ਸਤਨਾਮ ਜੀ, ਬਹੁਤ ਬਹੁਤ ਧੰਨਵਾਦ। ਦਰਸ਼ਕੋ, ਸਾਰਿਆਂ ਨੂੰ ਬੇਨਤੀ ਹੈ ਵੀ ਆਪਦੇ ਆਪਦੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ ਜੀ।